Diljit Dosanjh ਦੇ ਜੱਦੀ ਪਿੰਡ ਦੋਸਾਂਝ ਕਲਾਂ ਦੇ ਬਾਹਰ ਖੜੇ ਆ। ਜਾਵਾਂਗੇ ਪਿੰਡ ਦੇ ਅੰਦਰ ਤੇ ਦਿਲਜੀਤ ਬਾਰੇ ਕੁਝ ਗੱਲਾਂ ਬਾਤਾਂ ਕਰਾਂਗੇ ਪਿੰਡ ਦੇ ਲੋਕਾਂ ਨਾਲ। ਕੀ ਨਾਂ ਸੀਗਾ ਜੀ ਬਚਪਨ ਦਾ?
ਬਚਪਨ ਦਾ।
ਅੱਛਾ, ਮਤਲਬ ਦੋਸਤ ਹੀ ਹੋ ਤੁਸੀਂ ਦਿਲਜੀਤ ਦੋਸਾਂਝ ਦੇ?
ਹਾਂਜੀ, ਹਾਂ, ਘਰਾਂ ਵਿੱਚੋਂ ਹੀ ਆ ਸਾਡੇ।
ਅੱਛਾ। ਦਿਖਾਵਾਂਗੇ ਉਹਨਾਂ ਦਾ ਜੱਦੀ ਘਰ ਤੇ ਪਿੰਡ ਦਾ ਚੱਕਰ ਮਰਵਾਵਾਂਗੇ, ਉਹਨਾਂ ਦੀ ਫੈਮਿਲੀ ਬਾਰੇ ਦੱਸਾਂਗੇ। ਆਓ ਫਿਰ ਬਹੁਤਾ ਸਮਾਂ ਨਾ ਲੈਂਦੇ ਹੋਏ ਚੱਲਦੇ ਆ ਪਿੰਡ ਦੇ ਅੰਦਰ। ਬੇਬੇ, ਸਤਿ ਸ਼੍ਰੀ ਅਕਾਲ ਜੀ। Diljit Dosanjh ਨੂੰ ਜਾਣਦੇ ਜੀ?
ਉਹ ਘਰ ਸਾਹਮਣੇ।
ਅੱਛਾ ਜੀ।
Diljit Dosanjh ਆ ਕੇ ਗਿਆ, ਮਿਲ ਕੇ ਗਿਆ ਸਾਨੂੰ।
ਅੱਛਾ, ਕਦੋਂ ਆਇਆ ਸੀਗਾ ਜੀ?
ਹੁਣ ਮੈਂ ਕਹਿੰਦੀ ਹੋ ਹੀ ਗਿਆ ਜੀ।
ਤੇ ਹੋ ਗਏ 3 ਕੁ ਮਹੀਨੇ।
3 ਕੁ ਮਹੀਨੇ।
3 ਕੁ ਮਹੀਨੇ ਹੋ ਗਏ।
3 ਕੁ ਮਹੀਨੇ ਹੋ ਗਏ। ਕਿੰਨੇ ਕੁ ਚਿਰਾਂ ਬਾਅਦ ਆਉਂਦਾ ਹੁੰਦਾ ਜੀ?
ਉਹਦਾ ਜਿੱਦਾਂ ਬਾਹਲਾ ਪਤਾ ਨਹੀਂ ਲੱਗਦਾ ਜਦੋਂ ਆਉਣਾ। ਹੁਣ ਵੀ ਇੱਕਦਮ ਆਇਆ।
ਹਾਂ।
ਫਟਾਫਟ ਬਸ ਵੀ 1 ਮਿੰਟ 'ਚ ਲੋਕਾਂ ਨੂੰ ਪਤਾ ਲੱਗ ਗਿਆ। ਲੋਕੀ ਇਦਾਂ ਵੀ ਦੁਨੀਆ ਪਤਾ ਨਹੀਂ ਕਿੱਥੋਂ ਇਕੱਠੀ ਹੋ ਗਈ।
ਅੱਛਾ।
ਇੱਕ ਦੂਜੇ ਨੂੰ ਫੋਨ ਕਰੀ ਗਏ ਗਾਂਹ ਤੇ ਗਾਂਹ। ਇੱਥੇ ਇੰਨਾ ਰਸ਼ ਵੀ ਉਹਦੇ ਦੇਖਣ ਨੂੰ ਵੀ ਟਾਈਮ ਹੈ ਨਹੀਂ ਲੋਕਾਂ ਦਾ, ਕਿੱਦਾਂ ਹੀ ਦੇਖੀਏ।
ਅੱਛਾ, ਅੱਛਾ।
ਬਹੁਤ Diljit Dosanjh ਨੇ ਬਹੁਤ ਜ਼ਿਆਦਾ ਹੀ ਉਹਦਾ ਤੇ
ਪਿੰਡ ਦਾ ਨੰਬਰ ਕਰਤਾ ਸਾਡਾ।
ਹਾਂਜੀ, ਹਾਂਜੀ।
ਨੰਬਰ ਬਣਾ ਤੇ ਪਿੰਡ ਸਾਡੇ ਦੇ।
ਹਾਂ,
ਬਹਿ ਜਾ, ਬਹਿ ਜਾ ਹੋਈ ਵੀ Diljit Dosanjh ਦੇ ਪਿੰਡ ਜਾਣਾ ਸੀ।
ਹਾਂਜੀ, ਹਾਂਜੀ, ਹਾਂਜੀ।
ਹਰ ਕੋਈ ਆਉਂਦਾ, ਕਹਿੰਦੇ ਲਵੀ, ਅਸੀਂ ਤਾਂ ਲਵੀ ਸਾਡੇ ਨਿੱਕੇ ਹੁੰਦੇ
ਮਾਤਾ ਜੀ, ਬਚਪਨ ਵਿੱਚ ਤਾਂ ਤੁਹਾਡੇ ਹੱਥਾਂ 'ਚ ਹੀ ਖੇਡਿਆ ਹੋਣਾ ਨਾ?
ਇੱਥੇ ਖੇਲਿਆ ਸਾਡੇ।
ਕੀ ਨਾਂ ਸੀਗਾ ਜੀ ਬਚਪਨ ਦਾ?
ਬਚਪਨ ਦਾ ਅਸੀਂ ਲਵੀ ਕਹਿੰਦੇ ਹੁੰਦੇ ਸੀ।
ਲਵੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਪਹਿਲਾਂ ਵੀ ਐਂ ਨਟਖਟ ਜਿਹਾ ਸੀ ਜਾਂ ਹੁਣ ਇਹ ਕਿਵੇਂ, ਮਤਲਬ ਪਹਿਲਾਂ ਕਿਵੇਂ ਦਾ ਸੁਭਾਅ ਸੀ ਉਹਦਾ ਛੋਟੇ ਹੁੰਦੇ ਦਾ?
ਪਹਿਲਾਂ ਤੋਂ ਜੋ ਪਹਿਲਾਂ ਸੁਭਾਅ, ਉਹੀ ਸੁਭਾਅ ਹੁਣ।
ਅੱਛਾ।
ਯਾਨੀ ਉਹ ਐਡਾ ਵੱਡਾ ਗਾਇਕਰ ਬਣ ਕੇ ਵੀ, ਹਾਂ, ਉਹਦੇ ਚ ਉਹ ਮਿਜਾਜ ਨਹੀਂ ਆਈ।
ਅੱਛਾ।
ਹਾਂ।
ਹੰਕਾਰ ਨਹੀਂ ਆਇਆ ਜੀ?
ਨਹੀਂ, ਬਿਲਕੁਲ ਨਹੀਂ ਆਇਆ।
ਹਾਂਜੀ, ਹਾਂਜੀ।
ਜੱਫੀਆਂ ਪਾਉਂਦਾ, ਪੈਰੀਂ ਹੱਥ ਲਾਉਂਦਾ।
ਜੱਫੀਆਂ ਪਾਈਆਂ ਸਾਨੂੰ, ਪੈਰੀਂ ਹੱਥ ਲਾਏ। ਮੇਰੇ ਮੁੰਡੇ ਦਾ ਪੁੱਛਿਆ ਵੀ ਮੋਟੂ, ਮੇਰੇ ਮੁੰਡੇ ਨੂੰ, ਸਾਡੇ ਛੋਟੇ ਨੂੰ।
ਅੱਛਾ, ਅੱਛਾ।
ਉਹ ਇੰਗਲੈਂਡ ਚ ਆ।
ਠੀਕ ਹੈ ਜੀ, ਠੀਕ ਹੈ।
ਪੁੱਛਿਆ ਵੀ ਮੋਟੂ ਆਂਟੀ, ਮੈਂ ਕਿਹਾ ਮੋਟੂ ਤੇਰੇ ਕੋਲ ਇੰਗਲੈਂਡ ਚ ਹੀ ਆ।
ਅੱਛਾ।
ਬੜਾ ਖੁਸ਼ ਹੋਇਆ।
ਠੀਕ ਹੈ, ਠੀਕ।
ਸਾਰੀਆਂ ਬੀਬੀਆਂ ਭੈਣਾਂ ਨੂੰ।
ਮਾਤਾ ਜੀ, ਫਿਲਮਾਂ ਤੇ ਗਾਣੇ ਤੁਸੀਂ ਸੁਣਦੇ ਹੁੰਦੇ, ਫਿਲਮਾਂ ਦੇਖਦੇ ਹੁੰਦੇ ਹੋ?
ਪੁੱਤ, ਮੈਂ ਟੀਵੀ ਨਹੀਂ ਲਾਉਣਾ ਆਉਂਦਾ, ਨਿਆਣੇ ਬਹੁਤ ਦੇਖਦੇ ਆ।
ਜਵਾਕ।
ਹਾਂਜੀ, ਹਾਂਜੀ।
ਨਿਆਣੇ ਦੇਖਦੇ ਆ।
ਠੀਕ ਹੈ। ਅੱਛਾ, ਰਿਸ਼ਤੇਦਾਰੀਆਂ 'ਚ ਵੀ ਪੁੱਛਦੇ ਹੋਣਗੇ ਵੀ ਤੁਹਾਡੇ ਪਿੰਡ ਦਾ ਦਿਲਜੀਤ ਹੈ?
ਅਸੀਂ ਜਿੱਥੇ ਵੀ ਜਾਈਦਾ ਕਹਿੰਦਾ ਵੀ ਦੋਸਾਂਝ, ਦਿਲਜੀਤ ਵਾ, ਸਾਡੇ ਦਿਲਜੀਤ ਦੇ ਦੋਸਾਂਝ।
ਅੱਛਾ।
ਦਿਲਜੀਤ ਦੇ ਦੋਸਾਂਝ ਅਸੀਂ।
ਠੀਕ ਹੈ ਜੀ, ਠੀਕ ਹੈ। ਪੂਰਾ ਮਾਣ ਹੁੰਦਾ ਫਿਰ।
ਸਾਡਾ ਮੁੰਡਾ ਬਹੁਤ ਬੀਬਾ।
ਅੱਛਾ ਜੀ।
ਬਾਬਾ ਜੀ ਇਹਦੀ ਕਿੰਨਾ ਕੁ ਜ਼ਿਆਦਾ ਤਰੱਕੀ ਕਰੇ।
ਚਲੋ ਸ਼ੁਕਰ ਹੈ ਜੀ। ਕਿੰਨਾ ਕੁ ਚਿਰ ਰਿਹਾ ਜੀ ਹੁਣ ਆਇਆ ਸੀਗਾ ਜਦੋਂ?
ਦੇ ਘੰਟਾ ਘੰਟਾ।
ਘੰਟਾ ਕੁ ਰਿਹਾ?
ਹਾਂ, ਘੰਟਾ ਕੁ।
ਸਾਰਾ ਪਿੰਡ ਇਕੱਠਾ ਹੋ ਗਿਆ?
ਸਾਰੇ ਮਿਲ ਗਏ ਕਿ ਮਿਲਣ ਚ ਤਾਂ ਕਾਫੀ ਟਾਈਮ ਲੱਗ ਗਿਆ।
ਅੱਛਾ, ਤੇ ਸਾਰਾ ਪਿੰਡ ਇਕੱਠਾ ਹੋ ਗਿਆ?
ਬਹੁਤ, ਬਹੁਤ ਆ।
ਠੀਕ ਹੈ ਜੀ।
ਦੁਨੀਆ ਹੀ ਦੁਨੀਆ ਹੋ ਗਈ ਮਗਰ।
ਅੱਛਾ ਜੀ, ਚਲੋ ਵਧੀਆ ਜੀ।
ਓਕੇ।
ਸਤਿ ਸ਼੍ਰੀ ਅਕਾਲ।
ਬਾਈ ਜੀ, ਦਿਲਜੀਤ ਦਾ ਘਰ ਕਿੱਥੇ ਆ?
ਆਹ ਸਾਹਮਣੇ ਆ।
ਉਹ ਜਿੱਥੇ ਕੋਕਾ ਕੋਲਾ ਵਾਲਾ ਬੋਰਡ ਲੱਗਿਆ ਹੋਇਆ?
ਹਾਂਜੀ, ਉੱਥੇ।
ਅੱਛਾ, ਤੇ ਆਉਂਦਾ ਹੁੰਦਾ ਬਾਈ ਪਿੰਡ?
ਉਹ ਕਿਤੇ ਕਿਤੇ ਆਉਂਦਾ ਹੁੰਦਾ, ਬਹੁਤ ਚਿਰ।
ਕਿੰਨਾ ਕੁ ਟਾਈਮ ਹੋ ਗਿਆ ਹੁਣ ਆਏ ਨੂੰ?
2 ਕੁ ਸਾਲ ਹੋ ਗਏ।
ਅੱਛਾ, ਤੇ ਹੁਣ ਘਰ ਵਿੱਚ ਰਹਿੰਦਾ ਕੋਈ?
ਘਰ ਵਿੱਚ ਚਾਚਾ ਰਹਿੰਦਾ, ਉਹ ਜੁਦਾ ਰਹਿੰਦਾ।
ਅੱਛਾ ਜੀ।
ਉਹਨਾਂ ਦੇ ਫਾਦਰ ਸਾਹਿਬ?
ਫਾਦਰ ਸਾਹਿਬ ਕੱਲ੍ਹ ਆਏ ਸੀਗੇ, ਠੀਕ ਨਹੀਂ ਸਿਹਤ ਹੈਗੀ।
ਅੱਛਾ।
ਉਹ ਲੁਧਿਆਣੇ ਰਹਿੰਦੇ ਆ।
ਲੁਧਿਆਣੇ ਰਹਿੰਦੇ ਆ।
ਅੱਛਾ ਜੀ।
ਮਾਤਾ ਉਹਨਾਂ ਦੀ?
ਮਾਤਾ ਵੀ ਉੱਥੇ ਹੀ ਆ।
ਮਾਤਾ ਵੀ ਉੱਥੇ ਹੀ ਹੈ।
ਤੇ ਫੈਮਿਲੀ ਵਿੱਚ ਕੌਣ ਕੌਣ ਹੈ ਬਾਈ ਉਹਨਾਂ ਦੇ?
ਫੈਮਿਲੀ ਬੈਕ ਬ੍ਰਦਰ ਆ ਛੋਟਾ।
ਅੱਛਾ।
ਅੱਛਾ ਜੀ।
ਤੇ ਹੋਰ ਕੋਈ ਸਿਸਟਰ ਵਗੈਰਾ ਤਾਂ ਨਹੀਂ?
ਸਿਸਟਰ ਬਾਹਰ ਆ, ਹਾਂਜੀ।
ਸਿਸਟਰ ਬਾਹਰ ਨੇ। ਅੱਛਾ।
ਇੰਗਲੈਂਡ ਵਿੱਚ, ਹਾਂਜੀ।
ਇੰਗਲੈਂਡ। ਤੇ ਵਿਆਹ?
ਬਾਈ ਦਲਜੀਤ ਦਾ ਵਿਆਹ ਹੋਇਆ ਹੋਇਆ ਕਿ ਨਹੀਂ?
ਹੋਇਆ, ਹਾਂਜੀ, ਹਾਂਜੀ।
ਹੋਇਆ? ਕੀ ਜਵਾਕ ਨੇ ਉਹਨਾਂ ਨੂੰ?
ਉਹਦੇ ਇੱਕ ਮੁੰਡਾ, ਹਾਂਜੀ।
ਉਹ ਤਾਂ ਬਾਹਰ ਰਹਿੰਦੇ ਹੋਣੇ ਨਾ ਜੀ?
ਬਾਹਰ ਹੀ, ਹਾਂਜੀ।
ਇੱਕ ਮੁੰਡਾ ਜੀ।
ਕਿੰਨੇ ਕੁ ਦਿਨਾਂ ਬਾਅਦ ਆਉਂਦੇ ਨੇ ਵੈਸੇ?
ਉਹ ਮਰਜ਼ੀ ਨਾਲ ਆਉਂਦਾ ਜੀ, ਹੁਣ ਜਿੱਦਾਂ ਉਹ ਆਪਣਾ ਉਹ ਮਰਜ਼ੀ ਹੁੰਦੀ, ਜਦੋਂ ਕਿਤੇ ਇੱਧਰ ਕੰਮ ਹੋਵੇ ਜਾਂ ਕਿਤੇ ਆਇਆ ਹੋਵੇ।
ਜਦੋਂ ਕੋਈ ਖਾੜਾ ਵਗੈਰਾ ਸ਼ੋਅ ਲਾਉਣ ਆਉਂਦੇ ਹੋਣ।
ਸ਼ੋਅ ਲਾਉਣਾ ਹੋਵੇ, ਚਾਹੇ ਕਿਸੇ ਨੇ ਸੱਦਿਆ ਹੋਵੇ।
ਇੱਕ ਤੁਹਾਨੂੰ ਪਤਾ ਉਹਨਾਂ ਦੀ ਫਿਲਮ ਆ ਰਹੀ ਹੈ ਇੱਕ ਚਮਕੀਲਾ ਸਾਹਿਬ ਤੇ?
ਹਾਂਜੀ, ਆਉਂਦੀ ਆ, ਆ ਰਹੀ ਹੈ, ਹਾਂਜੀ।
ਹਾਂ, ਉਹਦਾ ਕਾਫੀ ਵਿਰੋਧ ਹੋ ਰਿਹਾ, ਪਤਾ ਤੁਹਾਨੂੰ?
ਇਹ ਨਹੀਂ ਪਤਾ ਜੀ।
ਅੱਛਾ।
ਵੀ ਬਣਨੀ ਚਾਹੀਦੀ ਸੀ।
ਇਹ ਗੱਲ ਦੱਸਿਆ ਨਹੀਂ, ਉਹ ਡੈਡੀ ਕੱਲ ਆਇਆ ਸੀ ਸਾਡੇ ਘਰੇ ਵੀ।
ਹਾਂ, ਹਾਂ, ਹਾਂ।
ਇਦਾਂ ਨਹੀਂ ਦੱਸਿਆ ਉਹਨੇ।
ਅੱਛਾ।
ਨਹੀਂ, ਉਹ ਕਹਿੰਦੇ ਸੀ ਵੀ ਪੰਜਾਬ ਨਹੀਂ, ਇੱਕ ਗੱਲ ਨਹੀਂ ਕਹੀ ਸੀ ਬਾਈ ਦਲਜੀਤ ਨੇ, ਕਹਿੰਦੇ ਵੀ ਮੈਂ ਬਿਨਾਂ ਪੱਗ ਤੋਂ ਕਹਿੰਦਾ ਕੋਈ ਫਿਲਮ ਨਹੀਂ ਕਰੂੰਗਾ, ਕੰਮ ਨਹੀਂ ਕਰੂੰਗਾ, ਵੀ ਇਹਦੇ ਵਿੱਚ ਥੋੜਾ ਜਿਹਾ ਮਤਲਬ ਵੀ ਹੇਅਰ ਸਟਾਈਲ ਜਿਹੜਾ ਬਦਲ ਲਿਆ, ਪੱਗ ਲਾਤੀ ਮਤਲਬ, ਤੇ ਤਾਂ ਕਰਕੇ ਲੋਕ ਕਾਫੀ ਵਿਰੋਧ ਕਰੀ ਜਾਂਦੇ ਨੇ, ਵੀ ਸਹੀ ਹੈ ਇਹ ਜਾਂ ਗਲਤ ਹੈ?
ਦੱਸਿਆ ਹੋਊਗਾ ਮੈਨੂੰ ਪਤਾ ਨਹੀਂ, ਹਾਂਜੀ। ਉਹ ਤਾਂ ਕਹਿੰਦਾ ਜੋ ਹੈਗਾ ਠੀਕ ਹੈ। ਦਲਜੀਤ ਦਾ ਡੈਡੀ ਕੱਲ ਦੱਸਦਾ ਸੀਗਾ।
ਅੱਛਾ।
ਉਹ ਕਹਿੰਦੇ ਇਦਾਂ ਹੀ ਉਹਨੇ ਕੀਤਾ ਕੰਮ ਪਹਿਲਾਂ ਚਮਕੀਲੇ ਨੇ ਵੀ, ਹੁਣ ਕਹਿੰਦੇ ਇਹਨੂੰ ਵੀ ਇਦਾਂ ਕਰਨਾ ਪੈਣਾ ਜੇ ਕਰਨਾ ਪਿਆ ਤਾਂ। ਹੁਣ ਜਦ ਲਿਖ ਹੀ ਦਿੱਤੀ ਫਿਲਮ ਡਾਇਰੈਕਟਰ ਦਾ, ਇਹ ਤਾਂ ਡਾਇਰੈਕਟਰ ਤੇ ਹੁੰਦਾ।
ਇੱਕ ਕਲਾਕਾਰ ਬੰਦਾ ਵੀ ਉਹ ਕੋਈ ਵੀ ਰੋਲ ਕਰਨਾ ਪਊਗਾ ਹੁਣ ਤਾਂ, ਜੇ ਪੱਗ ਖੋਲਣੀ ਪੈ ਜੇ ਕਿਸੇ ਰੋਲ
ਕਰਨਾ ਪੈਣਾ ਜੀ, ਜਿੱਦਾਂ ਲਿਖਿਆ ਹੋਇਆ ਹਾਂਜੀ, ਉਹ ਕਰਨਾ ਪੈਣਾ ਹਾਂਜੀ।
ਅੱਛਾ, ਤੁਹਾਡਾ ਕੀ ਲੱਗਦਾ ਜੀ ਦਿਲਜੀਤ ਦੋਸਾਂਝ?
ਸਾਡਾ ਭਰਾਵਾਂ ਵਾਂਗੂ ਹੀ ਆ ਜੀ।
ਮਿਲੇ ਹੋ ਕਦੇ ਤੁਸੀਂ ਵੀ
ਭਰਾਵਾਂ ਵਾਂਗੂ ਹੀ ਆ।
ਹਾਂਜੀ, ਮਿਲ ਜਾਂਦੇ, ਹਾਂਜੀ, ਮਿਲ ਲੈਂਦੇ।
ਨਹੀਂ, ਕਲਾਕਾਰ ਬਣਨ ਤੋਂ ਪਹਿਲਾਂ?
ਹਾਂਜੀ, ਇੱਥੇ ਰਿਹਾ, ਇੱਥੇ ਪੜ੍ਹਿਆ, ਹਾਂਜੀ।
ਅੱਛਾ।
ਸਾਡੇ ਕੋਲੇ ਇੱਥੇ ਲਾਗੇ ਪਿੰਡ ਆ ਢਾਹਾਂ, ਇੱਥੇ ਪੜ੍ਹਦਾ ਰਿਹਾ, ਹਾਂਜੀ।
ਅੱਛਾ, ਮਤਲਬ ਦੋਸਤ ਹੀ ਹੋ ਤੁਸੀਂ ਦਿਲਜੀਤ ਦੋਸਾਂਝ ਦੇ?
ਹਾਂਜੀ, ਹਾਂਜੀ, ਘਰਾਂ ਵਿੱਚੋਂ ਹੀ ਆ ਸਾਡੇ।
ਅੱਛਾ।
ਤੁਹਾਡੇ ਘਰਾਂ 'ਚ ਹੀ ਆ ਜੀ।
ਹਾਂਜੀ, ਹਾਂਜੀ।
ਠੀਕ ਹੈ। ਅੱਛਾ, ਬਚਪਨ ਚ ਪਹਿਲਾਂ ਸੁਭਾਅ ਕਿਵੇਂ ਹੁੰਦਾ ਸੀ ਦਿਲਜੀਤ ਦਾ?
ਮੇਰੇ ਤੋਂ ਤਾਂ ਕਾਫੀ ਛੋਟਾ, ਹਾਂਜੀ।
ਅੱਛਾ।
ਹਾਂਜੀ, 35-40 ਸਾਲ ਦਾ ਹੋਣਾ ਹੁਣ ਇਹ, ਮੈਂ 50 ਸਾਲ ਦਾ ਹੋ ਗਿਆ, ਹਾਂਜੀ।
ਅੱਛਾ, ਹਾਂ, 35 ਕੁ ਸਾਲ ਦਾ ਹੋਣਾ ਜੀ।
ਤੇ ਕਲਾਕਾਰ ਬਣਨ ਤੋਂ ਪਹਿਲਾਂ ਕੋਈ ਗਾਇਕੀ ਵਗੈਰਾ ਚ ਹੈਗਾ ਸੀ ਕੋਈ ਇਸ ਤਰ੍ਹਾਂ ਦਾ ਇੰਟਰਸਟ ਉਹਨਾਂ ਦਾ?
ਹਾਂਜੀ, ਸੀਗਾ ਉਹਦਾ, ਸੀਗਾ, ਹਾਂਜੀ।
ਅੱਛਾ।
ਸੀਗਾ, ਹਾਂਜੀ। ਉਹਦੀ ਮਾਣ ਸੀਗਾ, ਮਨ ਚ ਉਹਦੀ ਸੀਗੀ, ਹਾਂਜੀ।
ਅੱਛਾ।
ਉਰੀ ਕਰੀ ਤਿਆਰੀ ਗਾਇਕੀ ਦੀ ਸਾਰੀ? ਪਹਿਲਾਂ ਕੀਰਤਨ ਕਰਦਾ ਹੁੰਦਾ ਸੀ ਕਹਿੰਦੇ, ਮੈਂ ਸੁਣਿਆ।
ਪਹਿਲਾਂ ਨਹੀਂ, ਪਹਿਲਾਂ ਫਿਰ ਮਾਮਿਆਂ ਕੋਲ ਚਲ ਗਿਆ ਸੀ, ਮਾਮਿਆਂ ਨੇ ਸਿਖਾਇਆ ਇਹਨੂੰ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਬਚਪਨ ਉਹਦਾ ਇੱਥੇ ਹੀ ਲੰਘਿਆ?
ਇੱਥੇ ਲੰਘਿਆ, ਇੱਥੇ ਪੜ੍ਹਿਆ।
ਬਚਪਨ ਚ ਕਿਵੇਂ ਦਾ ਸੁਭਾਅ ਕਿਵੇਂ ਦਾ ਸੀਗਾ?
ਠੀਕ ਸੀਗਾ, ਹਾਂਜੀ, ਠੀਕ ਸੀਗਾ, ਜਿੱਦਾਂ ਦਾ ਜਵਾਕਾਂ ਦਾ ਹੁੰਦਾ।
ਅੱਛਾ, ਆਮ ਆਮ
ਮਾਣ ਕਰਦੇ ਹੋ ਪੂਰਾ ਵੀ ਪਿੰਡ ਦਾ ਜਿਹੜਾ ਬੰਦਾ ਬਾਲੀਵੁੱਡ ਤੱਕ ਵਗ ਗਿਆ?
ਹਾਂਜੀ, ਹਾਂਜੀ, ਇਹ ਤਾਂ ਹੈ।
ਐਦੂੰ ਉੱਪਰ ਤਾਂ ਪੰਜਾਬ ਦਾ ਕੋਈ ਸਿਤਾਰਾ ਗਈ ਨਹੀਂ।
ਹਾਂਜੀ, ਹਾਂਜੀ, ਅੱਛਾ ਜੀ, ਅੱਛਾ ਜੀ।
ਹਾਂਜੀ, ਹਾਂਜੀ, ਬਾਲੀਵੁੱਡ ਤੱਕ ਮਾਰ ਕਰੀ ਹੈ
ਹਾਂਜੀ, ਇਹ ਤਾਂ ਹੈ।
ਇੱਕ ਪਿੰਡ 'ਚੋਂ ਉੱਠ ਕੇ ਬੰਦਾ ਕਿੱਥੋਂ ਤੱਕ ਹੈ ਨਾ।
ਇਹ ਤਾਂ ਹੈ।
ਤੇ ਜਦੋਂ ਰਿਸ਼ਤੇਦਾਰੀਆਂ 'ਚ ਜਾਂਦੇ ਹੋ?
ਮੂਸੇ ਵਾਲੇ ਨੇ ਵੀ ਚਲੇ, ਇਹ ਵੀ ਉਸ ਲੈਵਲ ਤੇ ਹੀ ਸੀਗਾ ਇਹ ਵੀ।
ਹਾਂਜੀ, ਹਾਂਜੀ।
ਇਹ ਕੋਈ ਇਹਦਾ ਅੰਦਾਜ਼ ਵੱਖਰਾ ਸੀਗਾ ਜੀ।
ਹਾਂਜੀ, ਹਾਂਜੀ, ਹਾਂ।
ਹਾਂਜੀ, ਹਾਂਜੀ, ਇਹਦਾ ਥੋੜਾ ਜਿਹਾ ਅੰਦਾਜ਼ ਵੱਖਰਾ ਸੀਗਾ, ਇਹ ਵੀ ਸਿਤਾਰਾ ਹੀ, ਹਾਂਜੀ, ਹਾਂਜੀ।
ਹਾਂ, ਇਹ ਤਾਂ ਹੈ।
ਇਹ ਤਾਂ ਮਾੜੀ ਹੋਈ ਇਹ ਵੀ।
ਜਦੋਂ ਰਿਸ਼ਤੇਦਾਰੀ 'ਚ ਜਾਂਦੇ ਹੋ ਫਿਰ ਮਾਣ, ਮਤਲਬ ਪੁੱਛਦੇ ਹੋਣਗੇ ਤੁਹਾਨੂੰ ਵੀ?
ਪੁੱਛਦੇ ਆ, ਜਿਹੜੇ ਬਲੈਤੀਏ ਮੁੰਡੇ ਆ, ਉਹ ਬਹੁਤ ਕਹਿੰਦੇ ਆ।
ਹਾਂ।
ਉਹ ਕਹਿੰਦੇ ਸਿੱਧੂ ਮੂਸੇ ਵਾਲੇ ਦਾ ਵੀ ਕਹਿੰਦੇ ਸੀ, ਕਹਿੰਦੇ ਇਹਦਾ ਜਿਹੜਾ ਕੰਮ ਆ ਇਹ ਜੁਦਾ ਵੱਖਰਾ ਆ, ਜਿਹੜਾ ਗੁਰਦਾਸ ਮਾਨ ਦਾ ਉਹ ਜੁਦਾ ਵੱਖਰਾ ਆ, ਜਿਹੜਾ ਇਹ ਕੰਮ ਕਰ ਗਿਆ ਕਿਸੇ ਤੋਂ ਵੀ ਨਹੀਂ ਹੋਣਾ।
ਹਾਂਜੀ, ਉਹ ਕਿਸੇ ਤੋਂ ਵੀ ਨਹੀਂ ਹੋਣਾ।
ਹਾਂ, ਸਿੱਧੂ ਦਾ ਵੀ ਵਧੀਆ ਸੀਗਾ, ਹਾਂਜੀ।
ਹਾਂਜੀ, ਹਾਂਜੀ, ਹਾਂਜੀ। ਸ਼ੁਕਰੀਆ ਵੀਰੇ।
ਬਿਲਕੁਲ ਜੀ।
ਹਾਂਜੀ।
ਤੇ ਦੋਸਤੋ, ਆਜੋ ਫਿਰ ਆਪਾਂ ਤੁਹਾਨੂੰ ਦਿਲਜੀਤ ਦੋਸਾਂਝ ਦੇ ਘਰ ਵੀ ਲੈ ਕੇ ਚੱਲਦੇ ਹਾਂ। ਜੇ ਕੋਈ ਹੋਇਆ ਤਾਂ ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ। ਵੈਸੇ ਉਹਨਾਂ ਦੇ ਪਰਿਵਾਰ ਚੋਂ ਸੀਗੇ। ਉਹ ਸਾਹਮਣੇ ਦਿਲਜੀਤ ਦੋਸਾਂਝ ਦਾ ਤੁਸੀਂ ਘਰ ਦੇਖ ਰਹੇ ਹੋ।
ਤੇ ਜੇ ਕੋਈ ਹੋਰ ਉਹਨਾਂ ਦਾ ਸਾਥੀ ਮਿਲਿਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਵੈਸੇ ਉਹਨਾਂ ਦਾ ਸਾਥੀ ਰਿਹਾ, ਉਹਨਾਂ ਦਾ ਦੋਸਤ ਹੀ ਰਿਹਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ। ਤੇ ਸਾਹਮਣੇ ਕੋਕਾ ਕੋਲਾ ਦਾ ਜਿਹੜਾ ਲੱਗਿਆ ਹੋਇਆ ਉਹਨਾਂ ਦੇ ਜਿਹੜੀ ਐਡ ਕੀਤੀ ਹੋਈ ਹੈ, ਕਿਉਂਕਿ ਜਿਹੜਾ ਦਿਲਜੀਤ ਦੋਸਾਂਝ ਇਸ ਟਾਈਮ ਕੋਕਾ ਕੋਲਾ ਦਾ ਬ੍ਰਾਂਡ ਐਂਬੈਸਡਰ ਹੈ, ਤੇ ਇਸ ਕਰਕੇ ਮਤਲਬ ਉਹਦੀ ਜਿਹੜੀ ਐਡ ਹੈ ਉਹ ਦਿਲਜੀਤ ਦੇ ਘਰ ਦੇ ਉੱਤੇ ਵੀ ਲੱਗੀ ਹੋਈ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦਿਲਜੀਤ ਦੋਸਾਂਝ ਦਾ ਘਰ ਆ ਗਿਆ। ਬਿਲਕੁਲ ਆਮ ਜਿਹੜਾ ਸਿੰਪਲ ਘਰ ਹੈਗਾ, ਕੋਈ ਸ਼ੋਸ਼ੇਬਾਜ਼ੀ ਨਹੀਂ ਹੈ। ਹਾਲਾਂਕਿ ਦਿਲਜੀਤ ਦੋਸਾਂਝ ਬੜਾ ਇਸ ਟਾਈਮ ਸਭ ਨੂੰ ਪਤਾ ਹੀ ਹੈ ਕਿ ਕਿੰਨਾ ਉਚਾਈਆਂ ਦੇ ਉੱਤੇ, ਕਿੰਨਾ ਕਿਸ ਲੈਵਲ ਦੇ ਉੱਤੇ ਹੈ, ਪਰ ਫਿਰ ਵੀ ਜਿਹੜਾ ਘਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਿੰਪਲ ਘਰ ਹੈ, ਕਿਉਂਕਿ ਦਿਲਜੀਤ ਦੋਸਾਂਝ ਕਹਿੰਦੇ ਵੀ ਇੱਥੇ ਰਹਿੰਦੇ ਹੀ ਨਹੀਂ ਹੈ ਨਾ, ਬਹੁਤ ਚਿਰ ਬਾਅਦ ਤਕਰੀਬਨ ਸਾਲ ਛੇ ਮਾਹੀ ਤੇ ਆਉਂਦਾ ਹੁੰਦਾ ਦਿਲਜੀਤ ਦੋਸਾਂਝ ਉਰੇ, ਕਾਫੀ ਟਾਈਮ ਬਾਅਦ ਆਉਂਦਾ। ਇਹ ਹੈ ਜੀ ਮੇਨ ਦਰਵਾਜ਼ਾ, ਆਹ ਤੁਸੀਂ ਦੇਖ ਸਕਦੇ ਹੋ ਦਿਲਜੀਤ ਦੋਸਾਂਝ ਦਾ ਜੱਦੀ ਘਰ ਹੈ ਜਿਹੜਾ।
ਤੇ ਇੱਥੋਂ ਕਿੱਥੋਂ ਜੀ ਤੁਸੀਂ, ਪੰਜਾਬ ਤੋਂ ਪਹਿਲਾਂ?
ਇੱਥੋਂ ਦੋਸਾਂਝ ਕਲਾਂ ਤੋਂ।
ਅੱਛਾ, ਦੋਸਾਂਝ ਕਲਾਂ ਤੋਂ ਜੀ।
ਸਾਡਾ ਘਰ ਹੋਇਆ ਗ੍ਰੰਥੀਆਂ ਦਾ।
ਅੱਛਾ ਜੀ।
ਹਾਂਜੀ, ਹਾਂਜੀ।
ਅੱਛਾ, ਸਪੈਸ਼ਲੀ ਦੇਖਣ ਆਏ ਹੋ?
ਹਾਂਜੀ, ਹਾਂਜੀ, ਦਿਲਜੀਤ ਨੂੰ। ਹਾਂ।
ਠੀਕ ਹੈ ਜੀ। ਇਹ ਤੇ ਪਰਿਵਾਰ 'ਚ ਮਿਲੇ ਕਿਸੇ ਨੂੰ ਤੁਸੀਂ?
ਨਹੀਂ, ਹੁਣ ਨਹੀਂ ਮਿਲੇ, ਪਹਿਲਾਂ ਮਿਲ ਚੁੱਕੇ ਹਾਂ ਅੱਗੇ।
ਅੱਛਾ, ਹੁਣ ਤਾਂ ਹੈ ਨਹੀਂ ਮੈਨੂੰ ਲੱਗਦਾ ਇਹਨਾਂ ਦੇ ਘਰੇ ਕੋਈ।
ਹੈ ਨਹੀਂ, ਹਾਂਜੀ।
ਠੀਕ ਹੈ ਜੀ।
ਚਲੋ ਜੀ।
ਤਾਂ ਦੋਸਤੋ, ਇਹ ਸੀ ਦਿਲਜੀਤ ਦੋਸਾਂਝ ਦਾ ਜਿਹੜਾ ਜੱਦੀ ਘਰ ਹੈ, ਪੁਰਾਣਾ ਘਰ ਉਹਨਾਂ ਦਾ ਆਪਣਾ ਜਿਹੜਾ ਜੱਦੀ ਘਰ ਸੀਗਾ, ਤੇ ਦਿਖਾਇਆ ਤੁਹਾਨੂੰ ਪਿੰਡ ਘੁੰਮ ਫਿਰ ਕੇ ਤੇ ਉਹਨਾਂ ਦੀਆਂ ਗਲੀਆਂ, ਜਿਨ੍ਹਾਂ ਗਲੀਆਂ 'ਚ ਉਹ ਖੇਡਦਾ ਸੀ, ਉਹਨਾਂ ਦੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਈ, ਉਹਨਾਂ ਦੇ ਦੋਸਤਾਂ ਨਾਲ ਤੇ ਉਹਨਾਂ ਦੇ ਜਿਹੜੇ ਪੜੋਸੀ ਨੇ ਉਹਨਾਂ ਨਾਲ ਗੱਲਬਾਤ ਕਰਾਈ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿਲਦੇ ਰਹਾਂਗੇ ਨਵੀਆਂ ਨਵੀਆਂ ਵੀਡੀਓਜ਼, ਨਵੇਂ ਨਵੇਂ ਅਪਡੇਟ ਲੈ ਕੇ। ਚੈਨਲ ਨਾਲ ਬਣੇ ਰਹੋ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਕਿਸੇ ਨਵੀਂ
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਬਲੈਕਲਿਸਟ। ਨੌਕਰੀ, ਕਾਰੋਬਾਰ।
ਪਤੀ ਪਤਨੀ ਚ ਝਗੜਾ।
ਸੌਂਕਣ ਦੁਸ਼ਮਣ ਤੋਂ ਛੁਟਕਾਰਾ।
ਖੋਇਆ ਪਿਆਰ ਵਾਪਸ ਪਾਉਣਾ।
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ। ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।